ਇਹ ਪੰਜਾਬ ਸਰਕਾਰ ਵੱਲੋਂ ਇੱਕ ਪ੍ਰੋਗਰਾਮ ਚੱਲ ਰਿਹਾ ਪੁਲਿਸ ਕੈਡਿੱਤ, ਜਿਹੜਾ ਅਹ, ਸਕੂਲ ਤੇ ਪੁਲਿਸ ਦਾ ਸਾਂਝਾ ਪ੍ਰੋਗਰਾਮ ਆ, ਜਿਹਦੇ ਵਿੱਚ ਲੋਕਾਂ ਨੂੰ ਅਵੇਅਰ ਕਰਨਾ, ਬੱਚਿਆਂ ਨੂੰ ਅਵੇਅਰ ਕਰਨਾ ਜਾਂ ਸਮਾਜ ਦੇ ਜਿਹੜੇ ਅਹ, ਮੰਨ ਲਓ ਕੋਈ ਗਲਤ ਰਸਤੇ ਤੇ ਪਏ ਲੋਕ ਆ, ਨਸ਼ਾ ਕਰਦੇ ਆ ਜਾਂ ਕਿਸੇ ਤਰ੍ਹਾਂ ਦਾ ਵੀ, ਉਹਨਾਂ ਨੂੰ ਅਹ, ਸੁਚੇਤ ਕਰਨਾ।
ਅੱਜ ਮਿਤੀ ਤਿੰਨ ਬਾਰਾਂ ਦੋ ਹਜ਼ਾਰ ਚੌਵੀ ਸਰਕਾਰੀ ਹਾਈ ਸਕੂਲ ਸਿੰਘਪੁਰ ਬੇਟ ਵੱਲੋਂ ਪੁਲਿਸ ਕੈਡਿੱਤ ਤਹਿਤ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਅਤੇ ਨਸ਼ਿਆਂ ਦੀ ਰੋਕਥਾਮ ਸੰਬੰਧੀ rally. ਮਾਨਯੋਗ Special Director General Police Community Affair Division Punjab ਦੀਆਂ ਹਦਾਇਤਾਂ ਅਨੁਸਾਰ ਸਕੂਲ ਪੁਲਿਸ ਕੈਡਿੱਤ ਤਹਿਤ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਅਤੇ ਨਸ਼ਿਆਂ ਦੀ ਰੋਕਥਾਮ ਸੰਬੰਧੀ ਸਰਕਾਰੀ ਹਾਈ ਸਕੂਲ ਸਿੰਘਪੁਰ ਬੇਟ ਵੱਲੋਂ ਸਕੂਲ ਇੰਚਾਰਜ ਸ਼੍ਰੀ ਕਾਲਾ ਸਿੰਘ ਜੀ ਦੀ ਅਗਵਾਈ ਵਿੱਚ ਪਿੰਡ ਵਿੱਚ ਨਸ਼ਿਆਂ ਦੀ ਰੋਕਥਾਮ ਅਤੇ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਪਿੰਡ ਵਿੱਚ rally ਕੱਢੀ ਗਈ ਅਤੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ। ਇਸ ਮੌਕੇ ਸਕੂਲ ਪੁਲਿਸ ਕੈਡਿੱਤ ਨੋਡਲ ਅਫਸਰ ਸ਼੍ਰੀ ਅਮਨਦੀਪ ਸਿੰਘ, ਸ਼੍ਰੀ ਹਰਵਿੰਦਰ ਸਿੰਘ, ਸ਼੍ਰੀਮਤੀ ਚੰਦਰ ਪ੍ਰਭਾ ਅਤੇ ਪਿੰਡ ਵਾਸੀ ਹਾਜ਼ਰ ਸਨ। ਪੇਸ਼ ਹੈ ਸਾਡੇ ਪੱਤਰਕਾਰ ਮਨਜਿੰਦਰ ਸਿੰਘ ਦੀ ਖਾਸ ਰਿਪੋਰਟ।
ਸਾਰੇ ਵੇਖਣ ਵਾਲੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਇਹ ਪੰਜਾਬ ਸਰਕਾਰ ਵੱਲੋਂ ਇੱਕ ਪ੍ਰੋਗਰਾਮ ਚੱਲ ਰਿਹਾ ਪੁਲਿਸ ਕੈਡਿੱਤ, ਜਿਹੜਾ ਅਹ, ਸਕੂਲ ਤੇ ਪੁਲਿਸ ਦਾ ਸਾਂਝਾ ਪ੍ਰੋਗਰਾਮ ਆ, ਜਿਹਦੇ ਵਿੱਚ ਲੋਕਾਂ ਨੂੰ ਅਵੇਅਰ ਕਰਨਾ, ਬੱਚਿਆਂ ਨੂੰ ਅਵੇਅਰ ਕਰਨਾ ਜਾਂ ਸਮਾਜ ਦੇ ਜਿਹੜੇ ਅਹ, ਮੰਨ ਲਓ ਕੋਈ ਗਲਤ ਰਸਤੇ ਤੇ ਪਏ ਲੋਕ ਆ, ਨਸ਼ਾ ਕਰਦੇ ਆ ਜਾਂ ਕਿਸੇ ਤਰ੍ਹਾਂ ਦਾ ਵੀ, ਉਹਨਾਂ ਨੂੰ ਅਹ, ਸੁਚੇਤ ਕਰਨਾ, ਇਹ ਪ੍ਰੋਗਰਾਮ ਚਲਾਇਆ ਰਿਹਾ। ਉਹਦੇ ਸੰਦਰਭ ਦੇ ਵਿੱਚ ਹੀ ਅੱਜ ਇਹ ਨਸ਼ੇ ਵਿਰੋਧੀ ਇੱਕ rally ਕੱਢੀ ਗਈ ਹੈ ਸਾਡੇ ਸਕੂਲ ਵੱਲੋਂ, ਸਰਕਾਰੀ ਹਾਈ ਸਕੂਲ ਸਿੰਘਪੁਰ ਬੇਟ ਵੱਲੋਂ, ਤੇ ਉਹਦੇ ਵਿੱਚ ਸਾਡਾ ਸਟਾਫ ਆ, ਸਾਡੇ ਕਮਿਊਨਿਟੀ ਮੈਂਬਰ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। Thank you.